ਮੇਰੇ ਵੀਰੋ ਜੀ ਕਰਤੀ ਜੀ ਸਵੇਰੇ ਸਵੇਰੇ ਵਲੌਗ ਦੀ ਸਟਾਰਟਿੰਗ ਤੇ ਕੂੜਾ ਡੇਗਣ ਆਏ ਹੋਏ ਆ ਤੇ ਦੁਕਾਨ ਤੇ ਲੈ ਗਿਆ ਜੀ ਚਾਬੀ, ਲੈ ਗਏ ਦੁਕਾਨ ਤੇ ਵੱਡਿਆਂ ਦੀ ਤੇ ਲੈ ਕੇ ਆਨੇ ਆ।
ਜੀ।
ਲਓ ਜੀ ਖਾਲੀ ਕਰਤਾ ਜੀ ਗੱਟਾ ਤੇ ਇੱਧਰ ਰੂੜੀ ਆ ਇੱਧਰ ਹੀ
ਜਵਾਕਾਂ ਦਾ ਜੀ
ਤੇ ਦੁਕਾਨ ਤੇ ਜਾਈ ਜਾਂਦੇ ਆ। ਹੁਣ ਚਾਬੀਆਂ ਚੁੱਬੀਆਂ ਲਿਆਈਏ, ਦੁਕਾਨ ਤੇ ਹੀ ਲੈ ਗਏ, ਦੁਕਾਨ ਦੀ ਚਾਬੀ ਨਾਲ ਉਹ ਵੀ ਲੈ ਗਏ। ਮੈਂ ਕਿਹਾ ਚੱਲ ਆ ਗਏ ਕੋਈ ਨਾ।
ਗਿਆ ਸਮਝ ਲਓ
ਤੇ ਬੱਚਾ ਬੁੱਚਾ ਜੀ ਦਾ ਹੈ ਨਹੀਂ ਕੋਈ ਖਬਰ ਉਹਦੀ, ਜਦੋਂ
ਕਰਦਾ ਹੀ ਸਵੇਰੇ ਇੱਕ ਕਬੂਤਰ ਆ ਕਾਲਾ ਆ
ਚੱਲ ਜਦੋਂ ਖਬਰ ਆ ਗਈ ਉਦੋਂ ਦੇਖਾਂਗੇ।
ਦੇਖੀ ਖਬਰ ਆ ਨਾ। ਓ ਚੱਕ ਲਿਆਏ ਜੀ ਚਾਬੀਆਂ।
ਗਲੀ ਕਿਹੜੀ ਵਾਲੀ ਹੋਏ
ਗਲੀ ਆਪਾਂ ਪਾਲੀ ਮੰਗੇ ਡੋਨ ਵਾਲੀ।
ਮੰਗੇ ਡਾਉਣ ਪਰਲੀ ਆ।
ਥੱਲੇ ਦੇਖੋ ਅੱਜ ਕਿਹੜਾ ਸਾਧਨ ਹੈ, ਸਾਧਨ ਚੈੱਕ ਕਰੋ ਜੀ। ਕਾਲੀ ਐਕਟਿਵਾ ਨਾ ਚਿੱਟੀ ਐਕਟਿਵਾ। ਬਾਬਾ ਫੋਨ ਚ ਆ, ਬਾਬਾ ਕਹਿੰਦਾ ਗੇਟ ਪੱਟੀ ਦਊਂ ਅੱਜ। ਗਲੀ ਦੀ ਕੱਢ ਰਖੀ ਐ ਜਮੀ ਏਕਤਾ ਹੀ ਦੇਖੋ ਹੀ ਉਹੀ ਪੱਟੀਆਂ ਦੇ ਨੇ ਉਹੀ ਦੂਜੇ ਦਿਨ ਪੱਟਣ ਛੱਡ ਜਾਂਦੇ ਨੇ।
ਇਹ ਹੈ ਜੀ ਸਾਡਾ ਸ਼ਹਿਰ ਹੈ, ਸ਼ਹਿਰ ਮਿੱਤਰੋ ਕਿਹੜਾ ਰਤੀਆ ਮੇਰੇ ਵੀਰੋ, ਐ ਨਹੀਂ ਦੱਸਦੇ ਪਰ ਕਿੱਥੇ ਹੈ, ਹੁਣ ਪਛਾਣ ਲਓ ਤੁਸੀਂ।
ਪਛਾਣ ਲਓ। ਚਮਕਾਊ ਆਤਾ ਮੋਟਰਸਾਈਕਲ ਹਟਦਾ ਨਹੀਂ, ਅੰਕਲ ਹੀ ਵਿੱਚ ਦਿਖਾਤਾ। ਆਈ ਹਾਂ ਕਦਲਾ ਜੈ ਬਾਬਾ ਜੀ।
ਹਾਂਜੀ ਮਿੱਤਰੋ ਜੀ ਪਹੁੰਚ ਗਏ ਜੀ ਉੱਤੇ ਤੇ ਬਸ ਬੱਚੇ ਬੱਚੇ ਕੱਢਦੇ ਆ, ਛਤਰੀ ਤੇ ਬੰਨਦੇ ਆ, ਕਬੂਤਰ ਕਬਾਤਰ ਬਿਠਾਉਂਦੇ ਆ ਤੇ ਫਿਰ ਕਰਦੇ ਆ ਸ਼ੇਅਰ।
ਸਰੀਰ ਹੋ ਗਿਆ ਮੇਰਾ ਬਹੁਤਾ
ਹਾਂਜੀ ਬਾਬਿਓ ਤੇ ਕੱਢ ਲਏ ਬੱਚੇ ਜਾਲ 'ਚ ਤੇ ਹੁਣ ਛੱਡਦੇ ਆ ਇਹਨਾਂ ਨੂੰ। ਪਹਿਲਾਂ ਕੱਢ ਲਿਆ ਆਪਣਾ ਕਾਲਾ ਨਾਗ ਮਿੱਤਰੋ, ਲੈ ਵੀ ਚੱਲ।
ਨਾ ਕਾਲਾ
ਤੇ ਹੁਣ ਫੜ ਲਈ ਆਪਣਾ ਗੋਲੇ ਦਾ ਭਾਈ। ਸੱਚ ਬਾਬਿਓ ਮੈਂ ਕੱਲ ਗੋਲਾ ਡੱਬਾ ਡੱਬਾ ਕਰੀ ਜਾਂਦਾ ਸੀ, ਡੱਬਾ ਡੱਬਾ ਨਹੀਂ ਹੈਗਾ ਉਹ, ਗੋਲਾ ਹੀ ਹੈ ਨੀਲਾ ਆਪਣਾ ਆਮ ਜਿਹੜਾ ਹੁੰਦਾ। ਤੇ ਮੈਂ ਭਾਇਆ ਹੋਏ ਪ੍ਰਿੰਸ, ਮੈਂ ਗੋਲਾ ਡੱਬਾ ਡੱਬਾ ਕਰੀ ਜਾਂਦਾ ਸੀ ਕੱਲ, ਡੱਬਾ ਡੱਬਾ ਨਹੀਂ ਹੈਗਾ ਉਹ, ਇਹਦਾ ਭਾਈ ਹੈ, ਡੱਬਾ ਤਾਂ ਇਹ ਹੈ, ਉਹ ਨਹੀਂ ਹੈਗਾ।
ਡੱਬਾ ਦਾ ਬੈਠਾ ਬੈਠਾ
ਸੱਚ ਮੈਂ ਭੁੱਲ ਗਿਆ ਸੀ।
ਉਹ ਫਿਰ ਤੈਨੂੰ ਪਤਾ ਆਊਟ ਹੋ ਰਿਹਾ ਕਈ ਵਾਰ ਕੰਮ।
ਤੇ ਬਸ ਇਹ ਭਾਈ ਆ ਉਹਦਾ, ਕੋਈ ਨਾ ਚਲੋ ਆਣਾ ਹੋਇਆ ਅੱਜ ਦੇਖਦੇ ਕੀ ਪਤਾ ਆ ਜੇ। ਲਓ ਜੀ ਇਹ ਵੀ ਬਿਠਾਤਾ ਤੇ ਫੜ ਲਿਆ ਆਪਣਾ ਦੋਵੇਂ ਕਾਲੇ ਟੂਸੇ ਮਿੱਤਰੋ। ਤੇ ਰਹਿ ਗਿਆ ਇੱਕ ਨਵਾਂ ਬੱਚਾ, ਇਹ ਕੱਲ ਬਿਠਾਇਆ ਸੀ ਪਹਿਲੀ ਵਾਰੀ, ਦੇਖੋ ਜਾਂਦਾ ਕਿ ਨਹੀਂ ਅੱਜ। ਤੇ ਇਹ ਬਲੱਡ ਲਾਈਨ ਹੋਰ ਹੈ ਬਾਬਿਓ, ਇਹਦਾ ਇਹਦੀ ਮਾਂ ਤਾਂ ਹੈਗੀ ਐ,
ਹਾਂ ਮਾਮਾ ਦਾ ਸਾਰਿਆਂ ਦੀ ਸੇਮ ਨੇ ਕਹਿੰਦੇ।
ਪਿਓ ਨਹੀਂ ਹੈਗਾ ਇਹਦਾ, ਪਿਓ ਆਪਾਂ ਦੇ ਰੱਖਿਆ ਬਈ ਮੰਗੇ ਨੂੰ। ਓਏ ਚੱਲ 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 ਚੱਲ। ਲਓ ਜੀ ਬਹਿ ਗਿਆ ਜੀ, ਵਧਾਈਆਂ ਸਾਰਿਆਂ ਨੂੰ। ਤੇ ਬਸ ਗੋਲੀ ਗੋਲੀ ਨੂੰ ਨਵਾਉਂਦੇ ਆ, ਬਹੁਤ ਦਿਨ ਹੋ ਗਏ ਇਹਨੂੰ ਵੀ ਨਾ ਆਇਆ ਨਹੀਂ, ਦਸ ਪੰਦਰਾਂ ਦਿਨ ਹੋ ਗਏ। ਤੇ ਬਸ ਉੱਤੇ ਛਤਰੀਆਂ ਲਾਇਆ ਵਾਂ ਇੱਕ ਵਾਰੀ ਮੈਂ
ਓ ਵਧਾਈਆਂ ਹੋ ਗਈਆਂ, ਬੱਚਾ ਆ ਗਿਆ ਆਪਣਾ ਹੀ। ਹੱਥ ਖੜਾ ਕਰ ਦੋ ਜੀ। ਜੈ ਬਾਬਾ ਜੀ। ਬੱਚਾ ਆ ਗਿਆ ਬੈਠਾ ਹੀ। ਗਾਣੇ ਸੁਣੋ ਜੀ। ਹਾਂ
ਜੀ ਬਾਬੇ ਤੇ ਛੋਟੇ ਬੱਚਿਆਂ ਦੇ ਠੱਲਾ ਪਾਤੀਆਂ ਮਿੱਤਰੋ ਦੋਨਾਂ ਦੇ। ਤੇ ਹੁਣ ਜਾਂਦੇ ਆ ਉੱਤੇ ਤੇ ਬੱਚਾ ਗੋਲਾ ਤਾਰਦੇ ਆ ਜਿਹੜਾ ਕੱਲ ਗਿਆ ਸੀ, ਸ਼ੁਕਰ ਹੈ ਰੱਬ ਦਾ ਆ ਗਿਆ ਮਿੱਤਰੋ, ਸਾਰਿਆਂ ਨੂੰ ਵਧਾਈਆਂ। ਬਾਬੇ ਉੱਤੇ ਫੜ ਲਿਆ ਜੀ ਛਤਰੀ ਥੱਲੇ ਕਰਕੇ, ਐਵੇਂ ਫੜ ਲਿਆ, ਉੱਡਿਆ ਨਹੀਂ, ਐ ਤਾਂ ਸਿਆਣਾ ਹੈ, ਦਿਖਾ ਦੇ ਰੰਗ ਰੁੰਗ ਉਹੀ ਹੈ ਕਿ ਨਹੀਂ। ਲੋ ਜੀ ਦੋਵੇਂ ਗੁਲਾਬੀ ਬਗਲਾਂ ਵਾਲਾ ਮਿੱਤਰੋ। ਤੇ ਲਿਬੜ ਰਿਹਾ ਥੋੜਾ ਬਿੱਠ ਕਰਕੇ ਬਾਹਰ ਆਈ ਹੋ ਜਾਂਦਾ, ਲਿਬੜ ਜਾਂਦਾ ਕਈ ਵਾਰੀ ਕਬੂਤਰ। ਚਲੋ ਕੋਈ ਨਾ, ਇਹਨੂੰ ਦਾਣੇ ਦੋਣੇ ਖਵਾ ਕੇ ਫਿਰ ਦੁਬਾਰਾ ਛੱਡਦੇ ਆ।
ਛੱਡ ਦਈਏ ਨਾ ਹੁਣ ਨਹੀਂ ਛੱਡਦੇ, ਹੁਣ ਕੱਲ ਛੱਡਾਂਗੇ।
ਖਵਾ ਤਾਂ ਦੀ ਯਾਰ। ਆ ਚੁੰਝ ਦੇਖਿਓ
ਆ ਕਿੱਥੋਂ ਲਵਾ ਕੇ ਆਇਆ ਓਏ?
ਚਲੋ ਕੋਈ ਨਾ।
ਹਾਂ, ਕੀ ਕਰਾ ਕੇ ਆਇਆ ਕਾਰਤਿਕ ਓਏ?
ਚੈੱਕ ਬਾਬਿਓ, ਸਾਹਮਣੇ ਹੈ ਨਾ। ਤੇ ਮੈਂ ਛਤਰੀ ਤੇ ਫੜਦੇ ਦੀ ਵੀਡੀਓ ਤਾਂ ਨਹੀਂ ਬਣਾਈ, ਮੈਂ ਕਿਹਾ ਕਿਤੇ ਦੁਬਾਰਾ ਨਾ ਉੱਡਦੇ, ਉਹ ਸੌਰੀ ਉੱਡ ਜੇ, ਤਾਂ ਕਰਕੇ।
ਉੜ ਜੇ।
ਤੇ
ਸਹੀ ਧਰ ਦੇ ਤਾਂ ਕੋਲੀ ਜੀ।
ਆ ਮਿੱਤਰ ਖਵਾ ਦਈਏ, ਭੁੱਖ ਹੈ, ਗਿੱਲੀ ਹੈ, ਚਲੋ ਕੋਈ ਨਾ ਖਾ ਲਓ, ਕੋਈ ਦਿੱਕਤ ਨਹੀਂ ਹੈ। ਪੁੱਤ ਆਇਆ ਆਇਆ ਤੇ
ਕਬੂਤਰੀ ਹੈ ਇਹ, ਕੀ ਗੱਲ ਹੈ? ਸਿਆਣੇ ਬਹੁਤ ਨੇ ਬਾਕੀ ਯਾਰ, ਘਰੇ ਆਏ ਜਾਂਦੇ ਨੇ ਬਾਹਰ।
ਚਲੋ ਵਧੀਆ, ਰੱਬ ਦਾ ਆ ਗਿਆ। ਤੇ ਵੈਸੇ
ਰੱਬ ਦਾ ਵਧੀਆ।
ਖਵਾ ਖਵੂ ਕੇ ਇਹਨੂੰ ਦੁਬਾਰਾ ਛੱਡਦੇ ਹਾਂ ਛਤਰੀ ਤੇ।
ਤੈਨੂੰ ਨਹੀਂ ਪਤਾ ਰੱਬ ਦਾ ਵਧੀਆ ਓਏ। ਆਹ ਕੀ ਕਹਿ ਗਿਆ ਸੀ ਤੂੰ?
ਜੀ ਬਾਬਿਓ, ਤੇ ਇਹਨੂੰ ਖਵਾ ਕੇ ਦਾਣੇ ਦੂਣੇ ਮਾੜੇ ਜੇ ਤੇ ਛੱਡਤਾ ਸੀ ਦੁਬਾਰਾ ਛਤਰੀ ਤੇ ਮਿੱਤਰੋ। ਆ ਬੈਠਾ ਤੇ ਬਾਕੀ ਬੈਠਿਆ, ਇਹਨਾਂ ਨੂੰ ਵੀ ਛੇੜ ਲਈਏ, ਫਿਰ ਛੇੜ ਛੁੱਟ ਕੇ ਉੱਡ ਕੇ ਠੀਕ ਹੈ, ਨਹੀਂ ਤਾਂ ਫਿਰ ਜਾਂਦੇ ਆ ਥੱਲੇ, ਰੋਟੀ ਰੋਟੀ ਖਾਂਦੇ ਆ। ਬਹੁਤ ਹੋ ਗਿਆ ਟਾਈਮ ਮਿੱਤਰੋ, ਸਾਢੇ ਬਾਰਾਂ ਇੱਕ ਵੱਜਣ ਵਾਲਾ। ਤੇ ਬਸ ਇਹ ਛੋਟੇ ਬੱਚੇ ਵੀ ਕਰਦੇ ਆ ਅੰਦਰ, ਤੇ ਮੈਂ ਛੇੜ ਲਾਂ ਇਹਨਾਂ ਨੂੰ। ਹਾਂਜੀ ਬਾਬਿਓ ਜੀ, ਆ ਗਏ ਜੀ ਉੱਤੇ, ਟਾਈਮ ਹੋ ਗਿਆ ਪੰਜ ਦਾ, ਤੇ ਬੱਚੇ ਬੁੱਚੇ ਕਰੀਏ ਅੰਦਰ ਤੇ ਛਤਰੀਆਂ ਛਤਰੀਆਂ ਲਾਈਏ ਤੇ ਦਾਣਾ ਪਾਣੀ ਰੱਖੀਏ। ਤੇ ਚੋਬਰ ਨੇ ਵੀ ਐਂਟਰੀ ਮਾਰਤੀ ਹੈ।
ਕਰ ਲੈ ਸਾਰੇ ਛਤਰੀ ਤੇ ਤੇ ਪਾਈ ਜਾਂਦਾ ਮੁੰਡਾ ਅੰਦਰ, ਦੇਖੋ ਜੀ ਬੁੱਲ।
ਪਹਿਲਾਂ ਦੋ ਵਾਰੀ।
ਦੋ ਵਾਰ ਤਾਂ ਡਾਤੇ ਸੀ, ਵੈਸੇ ਕਰਤਾ ਹੀ ਕੰਮ। ਉਹ ਮੈਨੂੰ ਲੈਣ ਦੂਜੇ ਦਿਨ ਆਇਆ ਨਾ, ਪਰ ਮੈਂ ਜਾਂਦਾ ਨਹੀਂ ਉਹਦੇ ਨਾਲ। ਚਲੋ ਪਾਓ। ਏ ਆਹਾ, ਉਹ ਡਾਤੇ ਹੀ ਚੱਕ ਤਾਂ ਕੰਮ ਗੋਲਾ ਦਾ ਵਗ ਗਿਆ ਜੀ। ਓ ਪਿਆਤਾ ਪਿਆਤਾ, ਇਹਦਾ ਗਲਤ ਕਰਤਾ ਜੀ। ਉਹ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ। ਉਹ ਬਹਿੰਦਾ ਬਹਿੰਦਾ ਰਹਿ ਗਿਆ ਜੀ। ਬੱਚੇ ਦੋ ਤਿੰਨ ਇਕੱਠੀ ਉਡਾਤੇ। ਉਹ ਚੱਕ ਕਰ। ਓ
ਮੈਂ ਤਾਂ ਜਾਂਦਾ ਸੀ ਉੱਤੇ ਬੱਚਾ ਉਡਾਣ ਤੇ ਆ ਗਿਆ, ਸ਼ੁਕਰ ਹੈ। ਤੇ ਦੂਜੇ ਲੋਟ ਤਾਰਨਾ ਪਊ ਬਾਬਿਓ।
ਉਹ ਮੈਂ ਇੱਕ ਕੰਮ ਦੱਸਾਂ ਕੀ ਕਰ, ਮੈਂ ਦੱਸਦਾ ਤੈਨੂੰ ਕੀ ਕਰਾਂ ਸਹੀ ਤਰੀਕਾ ਬੱਚੇ ਪਾਉਣ ਦਾ।
ਲੈ ਕੰਧ ਦੇ ਪਰਲੀ ਸਾਈਡ ਕਰ ਇਹਨੂੰ, ਪੁਰਾਣਾ ਸਟਾਈਲ।
ਇਹਨੂੰ ਕਰ ਛੋਟੇ ਵਾਸਤੇ ਕਰ, ਉਹ ਵਾਲੇ ਤੇ ਮਿੰਟ 'ਚ ਆਣਗੇ।
ਸਵੇਰੇ ਦੇਖਾਂਗੇ ਹੁਣ,
ਸਵੇਰੇ ਕੱਲ ਦੇਖਾਂਗੇ, ਸਵੇਰੇ ਕਿਵੇਂ ਦੇਖੀ, ਕੱਲ ਦੇਖਾਂਗੇ। ਇਹ ਤਾਂ ਹੱਥ ਤੇ ਵੱਜਦਾ ਇਹ ਯਾਰ,
ਸਵੇਰੇ ਹੋ ਗਿਆ। ਉਹ ਇੱਕ ਤਾਰ ਆ ਯਾਰ, ਬਸ ਯਾਰ
ਮੂਡ ਹੀ ਖਰਾਬ ਹੋ ਜਾਂਦਾ।
ਮੂਡ ਖਰਾਬ ਹੋਇਆ। ਇੱਕ ਭਾਰੀ ਹੱਡੀ ਆ, ਇੱਕ ਕਾਰੀਗਰ ਤਕੜੇ ਸੀ ਅਸੀਂ।
ਕਵਾਂ ਕਵਾਂਟਲ ਪੱਕੇ, ਕਵਾਂਟਲ ਪੱਕੇ ਦੀ ਛਤਰੀ ਹੈ।
ਇਹ ਹੱਥ ਤੇ ਨਾ ਖਾਲੀ।
ਸਾਹ ਤਾਂ ਚੜਾ ਜਾਂਦੀ ਹੈ ਮੇਰੇ ਸਾਲੇ ਦੀ।
ਤੇ ਇਹ ਸਟਾਈਲ ਕਰਕੇ ਦੇਖਦੇ ਹਾਂ ਹੁਣ ਪੁਰਾਣਾ ਸਾਡਾ।
ਆ ਜਾ।
ਲੈ, ਨੱਟ ਜੇ ਖੋਲ ਲਿਆ ਐ ਤਾਂ ਨਹੀਂ ਡਰਦੇ ਤਾਂ ਨਹੀਂ ਬੱਚੇ ਅੰਦਰ ਔਖੇ ਜਾਂਦੇ ਯਾਰ।
ਸਿਆਣੇ ਬਹੁਤ ਨੇ,
ਹਜੇ ਤਾਂ ਬੱਚੇ ਵੀ ਕੁਛ ਨਹੀਂ ਹੈਗੇ, ਚਾਰ ਪੰਜ ਹੀ ਆ ਇਹਨਾਂ ਨਹੀਂ।
ਇਹਨਾਂ ਨੇ ਲੈਣੀ ਕਰਤੀ ਹੈ। ਹੁਣ ਇਹ ਨਹੀਂ ਆਉਂਦਾ ਬਾਹਰ।
ਜ਼ੋਰ ਲਾ ਕੇ
ਜ਼ੋਰ ਕਿੱਥੇ?
ਲੈ ਮੈਂ ਗੇਟ ਖੋਲਦਾ ਹੌਲੀ ਦੇਣੀ ਦੀ।
ਇਹ ਉੱਡ ਕੇ ਦੇਖ ਸਾਹਮਣੇ ਸਾਰੇ ਉੱਡਣਗੇ। ਲੈ ਚੱਕ, ਉਹੀ ਉੱਡ ਗਿਆ। ਭੈਣ ਦਾ ਲੰਗੜਾ ਤਾਂ ਜਾਮੇ ਤਾਂ ਲੱਗ ਰਿਹਾ ਯਾਰ। ਆਹੋ
ਆਏ ਪਾ ਯਾਰ ਬਸ।
ਚੱਲ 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 ਪਈ ਪਰੇ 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 ਕਰਦੀ ਪਰੇ ਪਰੇ। ਉਹ ਭੈਣ ਦੀ ਆ ਵੀ ਡਾਤਾ ਓਏ, ਉਹ ਫੇਰ ਡਾਤਾ ਭੈਣ ਦਾ ਆਇਆ।
ਪ੍ਰਿੰਸ ਬਹੁਤ ਟਾਈਮ ਹੋ ਗਿਆ, ਬਹੁਤ ਵੀਹ ਮਿੰਟ ਹੋ ਗਏ ਪਾਂਦਿਆਂ ਨੂੰ, ਦਿਮਾਗ ਖਰਾਬ ਹੋ ਗਿਆ।
ਲੈਣੀ ਕਰ ਲਈ ਜਮੀ, ਕੰਮ ਖਤਮ ਕਰਤਾ ਜੀ।
ਚਾਰ ਹੀ ਬੱਚੇ ਨਹੀਂ ਪਏ ਸਾਡੇ ਤੋਂ, ਅਸੀਂ ਪਤਾ ਨਹੀਂ ਕੀ ਕਰਾਂਗੇ। ਹੋਰ ਆ ਮਸਾ ਪਏ ਆ ਤੇ ਦਾਣਾ ਪਾਣੀ ਧਰੀਏ ਬਾਬੇ ਦੂਜੇ ਖੁੱਡੇ ਚ, ਦਿਮਾਗ ਖਰਾਬ ਕਰਤਾ।
ਬਾਬਿਓ ਖਿੱਚਦਾ ਮੋਟਰਸਾਈਕਲ ਟਿੰਡੀ ਭਰਾ ਕਰੇ ਤੇ ਦੇਖਦੇ ਆ ਟਿੰਡੀ ਭਰਾ ਕਿੱਥੇ ਨੇ, ਜਾਈ ਜਾਂਦੇ ਆ ਹੁਣ ਤਾਂ। ਇਧਰੋਂ ਮੋਟਰਸਾਈਕਲ ਚੜਾਤਾ ਬਾਈਪਾਸ, ਅਸਲੀ ਵਾਲਾ ਬਾਈਪਾਸ। ਲਾਈਟਾਂ ਲਾ ਰਹੀਆਂ ਨੇ। ਹਾਂ ਵੀ ਆ ਕੀ ਲੈ ਰਹੇ ਹੋ ਓਏ?
ਉਹ ਬੱਲਾਂ ਦੇ ਲਾਣ ਵਾਲੀ ਦਵਾਈ ਹੈ।
ਤੇ ਸਾਰਿਆਂ ਨੂੰ ਦਿਖਾ ਦੇ ਫਿਰ,
ਓਏ ਬੰਦ ਕੀ ਕਰ।
ਨਾਮ ਪੜਾ ਦੇ ਕਿਹੜਾ ਨਾਮ ਟਾਈਗਰ ਕਿੰਗ।
ਓਏ ਓਏ ਬਲੌਗ ਜਾ ਆ ਜ਼ਰੂਰ ਪਾ ਦੀ। ਕੀ ਕਹਿੰਦੇ ਕੀ ਕਹਿੰਦੇ ਸੀ, ਬੱਲੂ ਤੁਹਾਰੀ ਜੇਲ੍ਹ ਸੇ ਫਰਾਰ।
ਬੱਲੂ ਭਰਾ ਰਹੀ, ਬੱਲੂ ਨੇ ਕਰਾਂਗਣੀ ਖਿੱਚਰ ਕਾ ਮੋਟਰਸਾਈਕਲ।
ਆ ਦੇਖੋ, ਇਹ ਤੇ ਲਿਖਿਆ ਹੋਇਆ ਹੈ ਸਰਟੀਫਾਈਡ
ਸਰਟੀਫਾਈਡ ਹੈ, ਵਧੀਆ ਕੰਪਨੀ ਦੀ ਚੀਜ਼ ਹੈ ਯਾਰ।
number one
ਬੁੱਲ ਨਹੀਂ ਪਾੜਦੇ ਹੋਰ
sensational feel. Green grass is very beautiful. Beautiful, beautiful tree.
English ਪੜਾਉਂਦਾ ਬਾਈ।
Original tiger. Anya Anya ਵਿਕਾਸ ਵਿਕਾਸ।
ਪਰਚੀਆਂ ਕੱਟਿਆ ਸਾਰੀਆਂ।
ਮੇਰੇ ਬਾਬੂ ਨੇ ਖਾਣਾ ਖਾਇਆ ਕਿੰਨੀ।
ਓਏ ਪ੍ਰਿੰਸ ਨੇ ਕੀ ਭੇਜਿਆ ਗਰੁੱਪ ਚ ਤੇਰੇ ਵਾਸਤੇ ਓਏ, ਤੁਹਾਡੇ ਵਾਸਤੇ?
ਜੀ ਜੀ ਆ ਗਏ ਜੀ ਘਰੇ ਤੇ ਮੰਜਾ ਮੁੰਜਾ ਕਰਦੇ ਆ ਅੰਦਰ, ਬਾਹਰ ਹੀ ਪਿਆ ਸੀ ਸਵੇਰ ਦਾ। ਤੇ ਦਾਣਾ ਪਾਣੀ ਤਾਂ ਉੱਥੇ ਧਰ ਗਏ ਸੀ ਮਿੱਤਰੋ, ਤੇ ਪਰਲੇ ਖੁੱਡੇ ਵਾਲਾ ਰਹਿ ਗਿਆ
ਬੱਚੇ ਵੀ ਲੈ ਜਾਣਾ ਆ ਸਹੀ ਕਰਦੇ ਸ਼ੈਂਡੇ।
ਤੇ ਬੱਚੇ ਫੀਡ ਕਰਨੇ ਵੀ ਰਹਿ ਗਏ, ਇਹਨੂੰ ਵੀ ਕਰੀਏ ਲੋਟ। ਫੀਡ ਕਰਦੇ ਆ ਬਾਬੇ ਛੋਟੇ ਬੱਚਿਆਂ ਨੂੰ। ਤੇ ਆ ਦੇਖਿਓ ਲੱਤ ਖਾਂਦਾ ਲੈ ਭੈਣ ਦੀ ਤੇਰੀ,
ਔਰ ਕਿਵੇਂ ਬਾਤ ਹੋਏ, ਐਕਟਿੰਗ ਕਿਵੇਂ ਕਰਦਾ ਇਹ?
ਇਹ ਜੂਸ ਭਾਲਦਾ। ਚਲ ਬਾਬੇ ਫੀਡ ਕਰ ਲਈਏ, ਫਿਰ ਮਿਲਦੇ ਆ। ਚਾਰ ਖੁੱਡੇ 'ਚ ਵੀ ਰੱਖਦੇ ਆ ਬਾਬੇ ਉਹ ਦਾਣੇ, ਤੇ ਚਾਬੀ ਆਪਣੀ ਦਾ ਅੰਦਰ ਹੀ ਪਈ ਹੈ ਸਟੂਡੀਓ ਦੇ।
ਤੇਰੀ ਚਾਬੀ ਨਹੀਂ ਓਏ, ਤੇਰੀ ਚਾਬੀ।
ਖੁੱਡੇ ਦੀ ਲਾਲਾ ਆਪਣੀ ਲਾਲਾ, ਤੇ ਲਾਈਟ ਲਾਈ ਜਾਂਦਾ ਚੋਬਰ, ਤੇ ਆਪਾਂ ਖੋਲ ਲਈਏ ਖੁੱਡਾ।
ਉਹ ਸੱਚੀ ਤੈਨੂੰ ਇੱਕ ਹੋਰ ਗੱਲ ਦੱਸਾਂ ਓਏ, ਆ ਲਾਈਟ ਆਪਾਂ ਗਲਤ ਲਾ ਰੱਖੀ ਆ ਉਹਦੇ, ਪਤਾ ਕੀ ਕਰਾਂਗੇ? ਇੱਧਰਲੇ ਖੁੰਝੇ ਚਲਾਵਾਂਗੇ, ਦੇਖ ਐ ਹੋਲਡਰ ਹੀ ਹੋਲਡਰ ਪਿਆ ਘਰੇ, ਇੱਧਰਲੀ ਸਾਈਡ ਲਾਵਾਂਗੇ ਲਾਈਟ ਆ ਖੁੰਝੇ ਚ, ਫਿਰ ਤਾਰ ਐ ਟੱਪਿਆ ਕਰੂ, ਕਰੰਟ ਦਾ ਖਤਰਾ ਨਹੀਂ ਹੈਗਾ ਓਏ, ਪਿੱਛੋਂ ਪੌਦਿਆਂ ਪੌਦਿਆਂ ਚ ਆਏਗਾ।
ਲੋ ਬਾਬਿਓ ਕਿਵੇਂ ਚੱਲ ਦੇਖ ਲਾਂਗੇ। ਲਓ ਜੀ ਚਲਾਤੀ ਲਾਈਟ ਤੇ ਦਾਣੇ ਦੂਣੇ ਧਰਦੇ ਆ। ਤੇ ਅੱਜ ਬੱਚਿਆਂ ਨੇ ਬਹੁਤ ਤੰਗ ਕਰਿਆ, ਬਹੁਤ ਨਜਾਇਜ਼ ਹੀ। ਵੀਹ ਮਿੰਟ ਅੱਧੇ ਘੰਟੇ ਵਾਂਗੂ ਦਿਮਾਗ ਖਾਈ ਗਏ, ਮਸਾ ਅੰਦਰ ਕਰੇ ਮਸਾ ਹੀ
ਪਰ ਬੱਚੇ ਬੱਚੇ ਪੂਰੇ ਐ। ਸਵੇਰੇ ਧੁੰਦਾ ਹੈ, ਮੌਸਮ ਜਮੀ ਖਰਾਬ।
ਹੈਂ।
ਤੂੰ ਕੀ ਬੋਲਦਾ ਓਏ? ਸ਼ੁਭ ਸ਼ੁਭ ਬੋਲਿਆ ਕਰ।
ਹੁੰਦਾ ਸ਼ੁਭ ਸ਼ੁਭ ਬੋਲਣ ਦਾ ਫੈਕਟ ਕੰਮ ਹੀ ਨਹੀਂ ਜੀ।
ਕਢਾ ਦਾਂਗੇ ਸਵੇਰੇ ਧੁੱਪ, ਕੋਈ ਚੱਕਰ ਨਹੀਂ। ਤੇ ਆਪਣਾ ਆ ਗਿਆ ਮਿੱਤਰੋ, ਆ ਬੈਠਾ ਤੇ ਨਾਲ ਹੀ ਉਹਦਾ ਭਾਈ ਬੈਠਾ।
ਨਿਕਲਦਾ ਜੀ ਗੋਲਾ ਸਕੀ।
ਕੈਸੇ ਤੁਹਾਨੂੰ ਵੀ ਕਿਵੇਂ ਸਵੇਰੇ ਆ ਜੇ ਆ ਗਿਆ। ਤੇ ਦਾਣੇ ਧਰਦੇ, ਟਰੇ ਕਿੱਥੇ ਆ ਟਰੇ ਮਿੱਤਰਾ?
ਆਲੋ ਭਰਾ, ਬਹੁਤ ਨੇ ਦਾਣੇ ਹਨਾ।
ਲਓ ਜੀ, ਹੋਰ ਪਾ ਦਾਂਗੇ, ਖਾ ਲੈਂਦੇ, ਮਿੱਠਾ ਕੱਢਦੀ ਐ।
ਹੋਰ ਕਿੰਨੇ ਕਰੇ ਇਹ ਗੜਵੇ
ਓਏ
ਦੁਖੀ ਆਂਦੀਆਂ ਨੇ
ਗਾਂਧੀ ਹੈ ਜਮਾ ਯਾਰ ਇਹ।
ਆ ਤੇਰੀ ਉਹ ਭੈਣ ਦੀ, ਪਰ ਉਹ ਆ ਗਿਆ ਓਏ।
ਲਓ ਮਿੱਤਰੋ, ਆਏ ਪੁੱਤੋ ਓਏ, ਆਇਓ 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 ਪੁੱਤੋ
ਉਹ ਭੈਣ ਦਾ ਤਾਰ ਪਾਈ ਜਾਂਦਾ ਨਹੀਂ ਉਤਾਰਤੀ ਯਾਰ। ਉਹ ਸਾਲਾ ਉਹਦੇ ਉੱਤੇ ਸੋਨਾ ਹੈ। ਅੱਖਾਂ ਕਿਵੇਂ ਆਉਂਦੇ ਟੁੱਟਦੇ ਨੇ।
ਜੀ। ਬਾਬਿਓ ਤੇ ਰੱਖਤਾ ਦਾਣਾ ਪਾਣੀ ਦੋਨੇ ਧਰਤੇ ਮਿੱਤਰੋ, ਸੈਟਿੰਗ ਕਰਤੀ ਜਮਾ ਓਕੇ। ਤੇ ਪਾਣੀ ਵੀ ਭਰਤਾ ਫੁੱਲ ਤੇ ਦਾਣੇ ਵੀ ਧਰਤੇ ਮਿੱਤਰੋ। ਤੇ ਆ ਬੈਠਾ ਜਿਹੜਾ ਅੱਜ ਆਇਆ ਸੀ ਆਪਣੇ ਕੋਲੇ, ਤੇ ਇਹ ਤਾਂ ਭਾਈ ਹੈ ਮਿੱਤਰੋ, ਆ ਇਹਦੇ ਪਿੱਛੇ ਆ ਜਿਹੜੇ ਚਿੱਟੇ ਫੰਗ ਨੇ, ਜਿਹੜਾ ਜਮਾ ਗੋਲਾ ਇਹ ਦੂਜੀ ਝੋਲੀ ਦਾ ਬਾਬਿਓ। ਚੱਲ ਵਧਾਈਆਂ ਸਾਰਿਆਂ ਨੂੰ, ਵਾਪਸ ਆ ਗਿਆ। ਤੇ ਇਹਨੂੰ ਫੀਡ ਕਰਤੇ ਸੀ ਬਾਬਿਓ। ਤੇ ਇਹ ਵੀ ਮੈਨੂੰ ਚੰਦਰੀ ਚੀਜ਼ ਹੀ ਲੱਗਦੀ ਹੈ ਕੋਈ,
ਉਹ ਤੂੰ ਬਣ ਜਾ।
ਤੇ ਦੇਖਦੇ ਆ ਕੀ ਕਰਦਾ ਇਹ ਵੀ। ਚੱਲ ਕਰੇ ਨਾ ਕਰੇ ਯਾਰ, ਕਬੂਤਰ ਤਾਂ ਸਾਰੇ ਵਧੀਆ ਹੁੰਦੇ ਆ ਯਾਰ ਆਪਦੀ ਆਪਦੀ ਥਾਂ ਤੇ। ਤੇ ਸਵੇਰੇ ਦੇਖਦੇ ਆ ਕੀ ਲਈ।
ਉਹ ਫੇਰ ਤਾਰ ਲਈ ਉਹਨੇ ਯਾਰ।
ਇੱਕ ਤਾਂ ਯਾਰ ਬਾਬੇ ਵਾਲ ਲੈ ਜੋ ਯਾਰ ਇਹਨੂੰ ਯਾਰ,
ਮਿੰਤਾਂ ਵਾਲੀ ਗੱਲ ਹੈ,
ਇਹਨੂੰ ਦੁਕਾਨ ਤੇ ਨਾ ਛੱਡ, ਇਹਦਾ ਕੰਮ ਕਰਾ ਲੈਣਾ।
ਪੱਕੀ ਪੈਂਚਰ ਲਾ ਦਾਂਗੇ।
ਚਲੋ ਯਾਰ ਛੱਡੋ ਯਾਰ। ਤੇ ਵੈਸੇ ਸਵੇਰੇ ਦੇਖਦੇ ਆ, ਧੁੱਪ ਧੱਪ ਨਿਕਲ ਗਈ, ਸਵਾਦ ਆਜੂ ਬਾਬਿਓ।
ਪੂਰੂ ਚੈੱਕ ਕਰਾ ਗਿਆ ਆਪਣਾ, ਪੂਰੂ ਚੈੱਕ ਕਰਾ ਪੂਰੂ।
ਤੇ ਪੂਰੂ ਆਹ ਕਰੋ ਜੀ ਮਿੱਤਰੋ, ਪੂਰੂ ਦਾ ਸ਼ੌਂਕ ਚੋਬਰ ਨੇ ਗਿਆ। ਪਛਾਣੋ ਜੀ, ਅਸੀਂ ਇੰਸਟਾ ਤੇ ਪਾਉਂਦੇ ਸੀ ਨਾ ਜਦੋਂ ਮਿਨੀ ਵਲੋਗ, ਉਦੋਂ ਮਸ਼ਹੂਰ ਹੋਏ ਸੀ।
ਪੂੰਛ ਥੱਲੇ ਲੱਗਦੀ ਹੈ।
ਪੂਰੂ ਕਹਿੰਦੇ ਮੇਰੇ ਮਿੱਤਰੋ। ਤੇ ਪੂਰੂ ਦਾ ਭਾਈ ਇਹਦੇ ਨਾਲ ਹੀ ਆ, ਉਹ ਰਿਹਾ ਲਾਲ ਚ।
ਇਹ ਨਾਲ ਦੇ ਹੋਰ ਕਢਾਣੇ ਸੀ ਯਾਰ। ਕਬੂਤਰ ਤਾਂ ਮੈਂ ਭਜਾਤਾ ਯਾਰ, ਉਹਨੇ ਕਿਵੇਂ ਕਢਾਵਾਂਗੇ ਹੋਰ ਕਬੂਤਰ ਨਾਲ ਲਾ ਕੇ।
ਤੇ ਹੁਣ ਚੱਲ ਕੋਈ ਨਾ ਯਾਰ, ਦੋ ਦੋ ਇੱਕ ਮੰਗੇ ਨੂੰ ਲੈ ਦੇ ਰੱਖਿਆ, ਕੋਈ ਚੱਕਰ ਨਹੀਂ। ਤੇ ਬਸ ਰਿਪੋਰਟਾਂ ਓਕੇ ਨੇ, ਸਾਰੇ ਕਬੂਤਰ ਹੋ ਗਏ ਪੂਰੇ ਆਪਣੇ ਬਾਬੇ ਦੀ ਕਿਰਪਾ ਨਾਲ। ਤੇ ਇਹਦੀ ਸਰਵਿਸ ਕਰ ਕਰ ਹੀ ਦੇਵਾਂ ਅੱਜ ਮੈਂ।
ਓਏ ਮੈਂ ਕਹਿੰਦਾ ਇੱਕ ਮਿੰਟ ਚੱਕ ਲੈ ਭੈਣ ਦੀ, ਇੱਕ ਵਾਲੇ ਕੰਮ ਕਰਕੇ ਆਤਾ ਹੋਇਆ। ਹੁਣ ਬੋਲ ਤੂੰ ਓਏ, ਪਿੱਛੇ ਪੈ ਓਏ, ਸਰਵਿਸ ਕਰਾਂਗੇ ਹੁਣ। ਕੋ ਬਾਦਾਂ ਓਏ ਆਇਆ। ਅੱਜ ਨਹੀਂ ਹੁਣ ਤਾਂ ਵੜਦਾ ਨਹੀਂ ਆਇਆ।
ਦਾਣੇ ਤੋਂ ਮਿਲੂਗਾ ਮਿਲੂਗਾ ਉਹ।
ਕੋ ਸਾਹਿਬ ਆਏ ਹੋਏ ਆ ਜੀ ਉੱਤੇ, ਕਰੋ ਚੈੱਕ ਬਾਬਿਓ।
ਨਾ ਦਿਖਦਾ ਨਹੀਂ ਕੁਝ, ਦਿਖਦਾ। ਬੋਲ ਬੋਲ।
ਦਿਖਦਾ ਹੈ, ਪਾਗਲ ਬਦਨਾਮ ਨਹੀਂ ਹੁੰਦਾ।
ਜੀ ਗੋਲੀ ਨੂੰ ਘੁਮਾਏ ਜੀ ਚੋਬਰ, ਪਹਿਲਾਂ ਆਇਆ ਨਹੀਂ, ਪਹਿਲਾਂ ਫੋਨ ਅਟੈਂਡ ਹੀ ਨਹੀਂ ਕਰਿਆ ਜੀ ਇਹਨੇ,
ਯਾਰ ਬਿਜੀ ਸੀ ਮੈਂ।
ਬਿਜੀ ਸੀ ਜੀ। ਤੇ ਹੁਣ ਨਿਕਲਿਆ ਘਰੋਂ, ਮੈਂ ਕਿਹਾ ਚੱਲ ਆਇਆ ਦਸ ਮਿੰਟ ਬਾਹਰ ਖੜ ਜਾਂਗੇ। ਤੇ ਆਹ ਦੇਖੋ ਲੱਛਣ ਹੋਈ ਹੈ, ਲੱਛਣ ਹੋਈ ਕਰਦਾ ਇਹ, ਕਮਾਉਣ ਵਾਲੇ ਹੈ ਨਹੀਂ ਵੈਸੇ ਇਹਦੇ। ਤੇ ਆਪਣੀ ਗਲੀ ਹੈ ਮਿੱਤਰੋ, ਤੇ ਚੋਬਰ ਦਾ ਘਰ ਦਿਖਾਣਾ ਭੁੱਲ ਗਿਆ। ਚਲੋ ਕੋਈ ਨਾ, ਕਦੇ ਫੇਰ।
ਆ ਦਿਖਾ ਦੇ ਫਿਰ, ਆ ਦਿਖਾ ਦੇ ਨਾ ਘਰ, ਘਰ ਦਾ ਦਿਖਾ ਦੇ ਲੈ।
ਇਹ ਸਾਰੇ ਆਪਣੀ ਹੈ ਵੈਸੇ ਤਾਂ, ਕੋਈ ਦਿੱਕਤ ਨਹੀਂ।
ਆਪਣੇ ਘਰ ਨੇ ਬਗਾਨੇ ਨਹੀਂ।
ਤੂੰ ਲੱਸ ਲੱਸਿਆ ਰਿਹਾ ਚੈਨ।
ਉਹ ਵਿਚਾਲੜੇ ਘਰ ਚ ਵੜਨਾ ਮੈਂ ਕਦੋਂ ਵੜ ਜਾ
ਗਲਤ ਹੈ ਤੂੰ।
ਯਾਰ? ਸਾਰੇ ਗਲਤ ਨੇ ਯਾਰ। ਆਹ ਸਕੂਟਰੀ ਵਾਲਾ ਜਮੀ ਮੇਰਾ ਸਾਲਾ ਮਲੰਗ ਹੈ। ਉਹ ਹੋਰ ਹੀ ਸੀ ਨਾ, ਉਹ ਦੂਜਾ ਹੀ ਸੀ ਨਾ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਜੀ ਜੀ ਕਰਦੇ ਆ ਜੀ ਵਲੌਗ ਦੀ ਐਂਡਿੰਗ, ਹੋ ਗਿਆ ਬਹੁਤ ਟਾਈਮ। ਤੇ ਗੋਲੀ ਉਹੀ ਉਹੀ ਲੱਛਣ ਹੈ।
ਢਿੱਡ ਨਿਕਲਣ ਲੱਗ ਗਿਆ ਉਹ।
ਆ ਕੀ ਲੈ ਰਿਹਾ ਓਏ? ਆ ਰੋਟੀ ਲੈ ਰਿਹਾ ਓਏ। ਲੈ ਗਲੀ, ਇਹ ਗਲੀ ਵਾਲੀ ਰੋਟੀ ਨਹੀਂ ਛੱਡਦਾ।
ਉਹ ਜਰਖਾ ਉਸ ਪਟਾ ਵੀ ਖੋਲੇ ਦਾ ਕਰ
ਓਰਾ ਨਾ ਤਾਂ ਥੋੜੀ ਤਾਂ ਰੋਟੀ ਖਾ ਕੇ ਆਇਆ।
ਲੋ ਬਾਹਰ ਵਾਲੇ ਸੰਦਾਂ ਦੇ ਕਾਤੋਂ ਨੀਲ ਬਣਾਉਂਦਾ ਹੈ।
ਤੇ ਜਾਨਵਰ ਜਾਨਵਰ ਨੂੰ ਇਧਰ ਆ, ਇਧਰ ਆ, ਇਧਰ ਆ।
ਲੈ ਇਹਨੂੰ ਪਰੇ ਕਰ, ਮੈਂ ਚੱਕਾਂ। ਪਰੇ ਲੈ ਇਹਨੂੰ, ਪਰੇ ਲੈ ਆ। ਚੂਸਤਾ ਖਵਾਵਾਂਗੇ ਉਹਨੂੰ ਸਵੇਰੇ ਚੂਸਤਾ। ਐ ਭੈਣ ਦੀ ਰੋਟੀਆਂ ਵੀ ਸੁੱਕੀਆਂ ਹੋਈਆਂ ਨੇ, ਇਹ ਗੱਲ ਡਿੱਗਦੀ ਹੈ।
ਤੇ ਬਾਬੇ ਬਹੁਤ ਖੁਸ਼ੀ ਹੋਈ ਬੱਚਾ ਵਾਪਸ ਆਏ ਦੀ। ਸਹੁੰ ਲੱਗੇ ਜਦੋਂ ਕਿਹਾ ਚੁੱਪ ਨੇ, ਕਹਿੰਦਾ
ਮੇਰਾ ਬੱਚਾ ਨਹੀਂ ਵਾਪਸ ਆਇਆ, ਮੇਰਾ ਵਿਆਹ ਹੋ ਗਿਆ ਸੀਗਾ ਜੀ। ਤੁਹਾਨੂੰ ਸਟੋਰੀ ਸਟੋਰੀ ਦੱਸ ਦਾਂਗੇ ਨਾਲ ਵਿਆਹ ਵਾਲੀ।
ਨਾ ਨਾ ਇਹ ਤਾਂ ਨਾ।
ਨਾ ਨਹੀਂ ਦੱਸਦਾ ਯਾਰ, ਕੁੜੀ ਧੋਖਾ ਕਰ ਗਈ
ਤੇ ਚੋੜ ਦੀ ਜੋ
ਯਾਰ ਹੈ ਮੇਰਾ।
ਬਾਬੇ, ਇੱਕ ਤਾਂ ਗਲੀ 'ਚ ਜਾਣ ਪਛਾਣ ਵਾਲੇ ਬਹੁਤ ਲੰਘ ਜਾਂਦੇ ਆ, ਤੁਹਾਨੂੰ ਪਤਾ ਹੀ ਹੈ, ਫੈਨ ਫਲੋਇੰਗ ਬਹੁਤ ਹੈ ਚੋਬਰ ਦੀ, ਬਹੁਤ ਹੈ। ਚੋਬਰ ਦਾ ਯਾਰ ਸੀ ਉਹ, ਉਹਦੀ ਬਸ ਬੁਲਾਇਆ ਨਹੀਂ ਸੀਗਾ।
ਸਾਰੀ ਯਾਰ ਨੇ ਯਾਰ, ਜਿਹੜਾ ਸਹੀ ਬੁਲਾਵੇ ਯਾਰ ਹੈ, ਨਹੀਂ ਤਾਂ
ਤੇ ਬਾਬਿਓ ਤੇ ਚੋੜ ਦੀ ਚੋੜ, ਜਦੋਂ ਬੱਚਾ ਆ ਕੇ ਬੈਠਾ, ਚੋਬਰ ਕਹਿੰਦਾ ਬਹਿ ਗਿਆ। ਮੈਂ ਤਾਂ ਵਿਸ਼ਵਾਸ ਮੈਂ ਵੀ ਭੋਰੀ ਜਾਂਦਾ ਭੋਰਦਾ। ਜਦੋਂ ਦੇਖਿਆ ਬਈ, ਮੈਂ ਕਿਹਾ ਲੈ।
ਪੱਕਾ ਹੀ ਪੈਂਚਰ ਲੱਗ ਰਿਹਾ ਹੈ।
ਮੈਂ ਫਿਰ ਛੇਤੀ ਛੇਤੀ ਕਰਿਆ ਨੂੰ ਤਾਰਿਆ, ਦਾਣੇ ਖਵਾ ਕੇ ਫਿਰ ਛੱਡਤਾ। ਹੁਣ ਨਹੀਂ ਜਾਂਦਾ, ਇੱਕ ਵਾਰੀ ਆ ਗਿਆ ਫਿਰ ਕਿੱਥੇ ਜਾਂਦਾ। ਚਲੋ
ਤੁਹਾਨੂੰ ਘੁਮਾ ਕੇ ਲਿਆਵਾਂਗੇ ਥੋੜੇ ਦਿਨਾਂ ਤੱਕ, ਸ਼ਿਮਲੇ ਲੈ ਕੇ ਚੱਲਾਂਗੇ ਤੁਹਾਨੂੰ।
ਰੱਬ ਦੀ ਮਿਹਰ ਨਾਲ। ਉਹ ਨਹੀਂ ਨਹੀਂ, ਇੰਨੀ ਦੂਰ ਨਹੀਂ। ਤੇ ਲੱਗ ਗਿਆ ਬੱਚੇ ਸਾਰੇ।
ਰਸ਼ੀਆ ਨੇ ਕਹਣੀ ਖਿੱਚਣਾ ਕੰਮ ਰਸ਼ੀਆ ਕਣੀ।
ਤੂੰ ਤੂੰ ਐਂਡਿੰਗ ਨਹੀਂ ਕਰਨ ਦਿੰਦਾ ਸੀ ਕਿਤੇ।
ਐਂਡਿੰਗ ਤੂੰ ਕਰ ਲੈ ਯਾਰ।
ਤੇ ਬਸ ਬਾਬੇ ਸਾਰੇ ਬੱਚੇ ਲੱਗ ਗਏ ਹਨ, ਸਵਾਦ ਹੀ ਆ ਜੂਆ। ਬਿਓ ਕਰਦੀ ਐਂਡਿੰਗ, ਜੀ ਤਾਂ ਨਹੀਂ ਕਰਦਾ ਪਰ ਕਰਨੀ ਪਊਗੀ।
ਡੋਲਾ ਕਰ, ਡੋਲਾ ਡੋਲਾ ਕਰ ਮੇਰਾ ਡੋਲਾ।
ਹੋਰ ਕੁਛ ਨਾ ਦਿਖਾ ਦੀ। ਚਲੋ ਜੀ, ਸਾਰਿਆਂ ਨੂੰ ਬਾਏ ਬਾਏ। ਇਹ ਤਾਂ ਐਂ ਦਿਖਾਉਂਦਾ ਰਹੂਗਾ ਕੁਛ ਨਾ ਕੁਛ, ਸਮਝੋ ਬਸ ਜੀ।